ਸਾਡੇ ਵੱਲੋਂ ਜੈ ਮਸੀਹ ਦੀ। ਸਾਡੇ ਤੇ ਪਰਮੇਸ਼ਰ ਨੇ ਵੱਡੀ ਕਿਰਪਾ ਕੀਤੀ ਆ, ਨਵਾਂ ਜੀਵਨ ਦਿੱਤਾ। ਭੈਣ ਜੀ ਤੁਹਾਨੂੰ ਗਵਾਹੀ ਦੱਸਣਗੇ ਸਾਡੇ ਨਾਲ ਕੀ ਵਾਪਰਿਆ ਤੇ ਕੀ ਹੋਇਆ।
Hallelujah, hallelujah. ਇਹਨਾਂ ਦਾ ਨਾਮ ਗੁਰਮੀਤ ਸਿੰਘ, ਪਿੰਡ ਮਾਵੇ ਤੋਂ ਆ। ਇਹਨਾਂ ਦੇ ਜੀਵਨ ਦੀ ਗਵਾਹੀ ਆ। ਇਹਨਾਂ ਦੱਸਿਆ ਕਿ ਇਸ ਇਹਨਾਂ ਦੀ ਗਵਾਹੀ ਸੀ ਕਿ ਇਹ ਸ਼ਹਿਰ ਏਸੀ ਲੈਣ ਵਾਸਤੇ ਜਾ ਰਹੇ ਸੀ। ਜਦ ਇਹ ਏਸੀ ਲੈਣ ਵਾਸਤੇ ਘਰੋਂ ਤੁਰੇ ਤਾਂ ਪਰਮੇਸ਼ਵਰ ਦੇ ਦਾਸਾਂ ਦੇ ਕੋਲੋਂ ਇਹਨਾਂ ਨੇ ਪ੍ਰਾਰਥਨਾ ਕਰਵਾਈ ਔਰ ਪ੍ਰਾਰਥਨਾ ਕਰਵਾ ਕੇ ਇਹ ਗਏ। ਜਦ ਇਹ ਸ਼ਹਿਰ ਦੇ ਵਿੱਚ ਪਹੁੰਚੇ ਤਾਂ ਇਹਨਾਂ ਨਾਲ ਬਹੁਤ ਭਿਆਨਕ ਐਕਸੀਡੈਂਟ ਇਹਨਾਂ ਦਾ ਹੋਇਆ। ਐਕਸੀਡੈਂਟ ਇਸ ਤਰ੍ਹਾਂ ਹੋਇਆ ਕਿ ਮੋਟਰਸਾਈਕਲ ਅਚਾਨਕ ਇਹਨਾਂ ਦੀ ਗੱਡੀ ਦੇ ਅੱਗੇ ਆ ਗਿਆ। ਜਦ ਮੋਟਰਸਾਈਕਲ ਆਇਆ ਤਾਂ ਇਹ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦੇ ਬਚਾਉਣ ਲੱਗੇ ਤਾਂ ਜਿਹੜੀ ਗੱਡੀ ਸੀ ਫੁੱਟਪਾਥ ਦੇ ਨਾਲ ਵੱਜੀ। ਫੁੱਟਪਾਥ ਦੇ ਨਾਲ ਗੱਡੀ ਵੱਜਣ ਦੇ ਕਾਰਨ ਗੱਡੀ ਦੀਆਂ ਚਾਰ ਬਾਜ਼ੀਆਂ ਲੱਗੀਆਂ। ਚਾਰ ਬਾਜ਼ੀਆਂ ਲੱਗਣ ਦੇ ਕਾਰਨ ਗੱਡੀ ਦਾ ਕੁਛ ਵੀ ਸ਼ੀਸ਼ੇ, ਸਾਰੀ ਗੱਡੀ ਜਿਹੜੀ ਸੀ ਭੱਜ ਟੁੱਟ ਗਈ ਸੀ। ਬਹੁਤ ਜ਼ਿਆਦਾ ਵੱਡਾ ਐਕਸੀਡੈਂਟ ਸੀ। ਜੇ ਸ਼ੀਸ਼ੇ ਟੁੱਟੇ ਸੀ, ਇਹ ਚਾਰ ਮੈਂਬਰ ਇਹਨਾਂ ਨੇ ਦੱਸਿਆ ਕਿ ਅਸੀਂ ਗੱਡੀ ਦੇ ਵਿੱਚ ਬੈਠੇ ਹੋਏ ਸੀ। ਤਾਂ ਉਹ ਗੱਡੀ ਦੇ ਜਦੋਂ ਸ਼ੀਸ਼ੇ ਟੁੱਟੇ, ਸ਼ੀਸ਼ੇ ਟੁੱਟਣ ਦੇ ਕਾਰਨ ਜੋ ਇਹ ਗੱਡੀ ਵਿੱਚ ਬੈਠੇ ਹੋਏ ਸੀ, ਉਹਨਾਂ ਸ਼ੀਸ਼ਿਆਂ ਦੀਆਂ ਟੁੱਟਣ ਦੀਆਂ ਬਾਰੀਆਂ ਦੇ ਬਾਵਜੂਦ ਇਹ ਬਾਹਰ ਨਿਕਲੇ। ਬਾਹਰ ਨਿਕਲਣ ਦੇ ਕਾਰਨ ਜੋ ਰਸਤੇ ਵਿੱਚ ਲੋਕ ਜਾ ਰਹੇ ਸੀ, ਜਦ ਉਹਨਾਂ ਨੇ ਭਿਆਨਕ ਐਕਸੀਡੈਂਟ ਵੇਖਿਆ ਤਾਂ ਬਹੁਤ ਸਾਰੇ ਲੋਕ ਇਹਨਾਂ ਦੇ ਕੋਲ ਇਕੱਠੇ ਹੋਏ। ਜਦ ਲੋਕ ਇਕੱਠੇ ਹੋਏ ਤਾਂ ਇਹਨਾਂ ਨੂੰ ਉਹਨਾਂ ਲੋਕਾਂ ਨੇ ਪੁੱਛਿਆ ਕਿ ਤੁਸੀਂ ਕਿਸ ਨੂੰ ਮੰਨਦੇ ਜੋ? ਇਹਨਾਂ ਭੈਣ ਭਾਈਆਂ ਨੇ ਉਹਨਾਂ ਨੂੰ ਦੱਸਿਆ ਕਿ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਮੰਨਦੇ ਹਾਂ। ਉਹਨਾਂ ਲੋਕਾਂ ਨੇ ਕਿਹਾ ਕਿ ਧੰਨਵਾਦ ਹੈ ਤੁਹਾਡੇ ਪ੍ਰਭੂ ਯਿਸੂ ਮਸੀਹ ਦਾ ਕਿ ਇੰਨਾ ਭਿਆਨਕ ਐਕਸੀਡੈਂਟ ਆ, ਪਰ ਫਿਰ ਵੀ ਪ੍ਰਭੂ ਨੇ ਤੁਹਾਨੂੰ ਬਚਾਇਆ ਕਿ ਕਿਉਂਕਿ ਤੁਹਾਨੂੰ ਕੋਈ ਵੀ ਝਰੀਟ ਨਹੀਂ। ਇਹ ਚਾਰ ਮੈਂਬਰ ਬੈਠੇ ਹੋਏ ਸਨ, ਪਰ ਚੌਵਾਂ ਦੇ ਵਿੱਚੋਂ ਇੱਕ ਨੂੰ ਵੀ ਕੋਈ ਝਰੀਟ ਨਹੀਂ ਆਈ, ਕਿਉਂਕਿ ਜਦ ਇਹ ਤੁਰੇ ਸੀ ਤਾਂ ਇਹ ਪ੍ਰਭੂ ਦੀ ਮਹਿਮਾ ਕਰਵਾ ਕੇ ਪਰਮੇਸ਼ਰ ਦੇ ਦਾਸਾਂ ਦੇ ਕੋਲੋਂ ਤੁਰੇ ਸੀ। ਕਿਉਂਕਿ ਪ੍ਰਭੂ ਆਖਦਾ, ਮੈਂ ਹਰ ਵੇਲੇ ਤੁਹਾਡੇ ਨਾਲ ਆ, ਨਾ ਡਰ ਨਾ ਘਬਰ, ਕਿਉਂਕਿ ਮੈਂ ਤੇਰੇ ਨਾਲ ਆ। ਸੱਚਮੁੱਚ ਹੀ ਪਰਮੇਸ਼ਰ ਨਾਲ ਸੀ ਕਿ ਵਚਨ ਚ ਲਿਖਿਆ, ਜਿਸ ਤਰ੍ਹਾਂ ਸਦਰਕ, ਮੇਸ਼ਕ ਤੇ ਅਬਦਨਗੋ ਨੂੰ ਪਰਮੇਸ਼ਰ ਨੇ ਬਲਦੀ ਭੱਠੀ ਦੇ ਵਿੱਚੋਂ ਕੀ ਕਰਤਾ ਸੀ? ਬਚਾ ਲਿਆ ਸੀ। ਉਹੀ ਗਵਾਹੀ ਇਹਨਾਂ ਦੇ ਨਾਲ ਵੀ ਹੋਈ ਕਿ ਪਰਮੇਸ਼ਵਰ ਨੇ ਇਹਨਾਂ ਨੂੰ ਬਲਦੀ ਅੱਗ ਦੇ ਵਿੱਚੋਂ ਬਚਾਇਆ ਕਿ ਗੱਡੀ ਦਾ ਕੁਛ ਨਹੀਂ ਰਿਹਾ। ਚਾਰ ਬਾਜ਼ੀਆਂ ਗੱਡੀ ਦੀਆਂ ਲੱਗ ਚੁੱਕੀਆਂ ਸੀ, ਬਹੁਤ ਜ਼ਿਆਦਾ ਗੱਡੀ ਭੱਜ ਟੁੱਟ ਗਈ ਆ, ਗੱਡੀ ਤੇ ਕੁਛ ਵੀ ਪੱਲੇ ਨਹੀਂ ਆ, ਪਰ ਪਰਮੇਸ਼ਵਰ ਨੇ ਇਹਨਾਂ ਚੌਂ ਮੈਂਬਰਾਂ ਨੂੰ ਸਹੀ ਸਲਾਮਤ ਜਿਉਂਦੇ ਰੱਖਿਆ ਆ ਔਰ ਸੱਟਾਂ ਤੋਂ ਵੀ ਬਚਾ ਕੇ ਰੱਖਿਆ ਆ ਔਰ ਤੁਹਾਡੇ ਵਿੱਚ ਮਹਿਮਾ ਕਰਨ ਦੇ ਲਈ ਪਰਮੇਸ਼ਵਰ ਨੇ ਖੜਿਆ ਕੀਤਾ। ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ ਔਰ ਪਰਮੇਸ਼ਰ ਦੇ ਦਾਸਾਂ ਦਾ, ਜਿਨ੍ਹਾਂ ਦੀਆਂ ਪ੍ਰਾਰਥਨਾ ਦੇ ਸਦਕੇ ਪਰਮੇਸ਼ਰ ਕਿੱਡੀ ਮਹਾਨ ਸਾਡੇ ਸਭਨਾਂ ਤੇ ਕਿਰਪਾ ਕਰਦਾ, ਦਇਆ ਕਰਦਾ ਹੈ। ਤੁਸੀਂ ਵੇਖੋ, ਸਾਰਾ ਹੀ ਪਰਿਵਾਰ ਤੁਹਾਡੇ ਸਾਹਮਣੇ ਅੱਜ ਪ੍ਰਭੂ ਦੀ ਮਹਿਮਾ ਕਰਨ ਦੇ ਲਈ ਇਹ ਖੜੇ ਨੇ। ਧੰਨਵਾਦ ਕਰਦੇ ਹਾਂ ਪ੍ਰਭੂ ਦਾ ਕਿ ਜਿਸ ਨੇ ਕਿਰਪਾ ਕੀਤੀ ਔਰ ਸਹੀ ਸਲਾਮਤ ਬਚਾਇਆ ਔਰ ਜਿਉਂਦੇ ਰੱਖਿਆ ਸੀ। ਜ਼ੋਰ ਨਾਲ ਪ੍ਰਭੂ ਦੀ ਮਹਿਮਾ ਕਰਾਂਗੇ।
ਹਾਲੇਲੂਇਆ, ਹਾਲੇਲੂਇਆ। ਜਾ ਸਕਦੇ।